ਅੰਮ੍ਰਿਤਸਰ ਪੁਲਿਸ ਨੂੰ ਉਸ ਵੱਡੀ ਸਫਲਤਾ ਹਾਸਲ ਹੋਈ ਜਦੋਂ 5 ਮਈ ਨੂੰ ਤਰਸਿੱਕਾ ਥਾਣੇ ਦੇ ਡੇਹਰੀਵਾਲ ਰੋਡ ਤੇ ਮਨਜੀਤ ਸਿੰਘ ਦੇ ਕਤਲ ਦਾ ਮਾਮਲਾ ਪੁਲਿਸ ਨੇ ਸੁਲਝਾ ਲਿਆ। ਜਾਂਚ ਦੇ ਵਿੱਚ ਕਾਫੀ ਕੁਝ ਸਾਹਮਣੇ ਆਇਆ ਹੈ। ਦੱਸਿਆ ਜਾ ਰਿਹਾ ਹੈ ਕਿ ਪਤੀ ਦੇ ਬੀਮੇ ਦੇ 15 ਲੱਖ ਰੁਪਏ ਹੜਪਣ ਦੇ ਲਈ ਪਤਨੀ ਨੇ ਪਤੀ ਦਾ ਕਤਲ ਕਰ ਦਿੱਤਾ ਸੀ। ਡੀਐਸਪੀ ਸੁਖਵਿੰਦਰਪਾਲ ਸਿੰਘ ਨੇ ਦੱਸਿਆ ਕਿ ਉਹ ਆਪਣੇ ਪਤੀ ਦੀ ਲੰਬੀ ਬਿਮਾਰੀ ਤੋਂ ਤੰਗ ਆ ਗਈ ਸੀ ਅਤੇ ਆਪਣੇ ਪਤੀ ਦੀ ਮੌਤ ਤੋਂ ਬਾਅਦ ਬੀਮੇ ਦੀ ਰਕਮ ਲੈਣਾ ਚਾਹੁੰਦੀ ਸੀ। ਉਸਨੇ ਪੁਲਿਸ ਨੂੰ ਦੱਸਿਆ ਕਿ ਉਹ ਆਪਣੇ ਪਤੀ ਮਨਜੀਤ ਸਿੰਘ ਨਾਲ ਬਿਆਸ ਹਸਪਤਾਲ ਤੋਂ ਦਵਾਈ ਲੈਣ ਗਈ ਸੀ, ਜਿਸ ਤੋਂ ਬਾਅਦ ਉਸ ਦੀ ਖੂਨ ਨਾਲ ਲਥਪਥ ਲਾਸ਼ ਤਰਸਿੱਕਾ ਥਾਣੇ ਖੇਤਰ ਦੇ ਡੇਹਰੀਵਾਲ ਰੋਡ ਤੇ ਮਿਲੀ। ਉਸ ਦੀ ਪਤਨੀ ਵੀ ਜ਼ਖਮੀ ਪਾਈ ਗਈ। ਐਸਪੀ ਮਨੋਜ ਠਾਕੁਰ ਦੇ ਦਿਸ਼ਾ ਨਿਰਦੇਸ਼ਾਂ ਹੇਠ ਫੋਰੈਂਸਿਕ ਸਾਇੰਸ ਅਤੇ ਆਧੁਨਿਕ ਤਕਨੀਕੀ ਦੇ ਨਾਲ ਜਾਂਚ ਕੀਤੀ ਗਈ, ਜਿਸ ਦੇ ਵਿੱਚ ਪਾਇਆ ਗਿਆ ਕਿ ਮਨਜੀਤ ਸਿੰਘ ਪਿਛਲੇ 20 ਸਾਲਾਂ ਤੋਂ ਵੱਖ-ਵੱਖ ਬਿਮਾਰੀਆਂ ਤੋਂ ਪੀੜਿਤ ਸੀ। ਉਸ ਦੀ ਦਵਾਈ ਬਿਆਸ ਹਸਪਤਾਲ ਤੋਂ ਦਿੱਤੀ ਜਾ ਰਹੀ ਸੀ, ਜਿਸ ਕਾਰਨ ਉਸ ਦੇ ਲਈ ਆਪਣੇ ਬੱਚਿਆਂ ਦੀ ਪੜ੍ਹਾਈ ਅਤੇ ਘਰ ਦਾ ਖਰਚਾ ਚਲਾਉਣਾ ਬਹੁਤ ਮੁਸ਼ਕਿਲ ਹੋ ਗਿਆ ਸੀ। ਇਸ ਕਾਰਨ ਪਤੀ ਪਤਨੀ ਦੇ ਵਿੱਚ ਅਕਸਰ ਝਗੜਾ ਰਹਿੰਦਾ ਸੀ। ਆਰਥਿਕ ਤੰਗੀ ਕਾਰਨ ਉਸਨੇ ਆਪਣੇ ਪਤੀ ਦਾ ਕਤਲ ਕਰ ਦਿੱਤਾ। ਪੁਲਿਸ ਨੇ ਉਹ ਹਥਿਆਰ ਵੀ ਬਰਾਮਦ ਕਰ ਲਿਆ ਹੈ ਜਿਸ ਨਾਲ ਮਨਜੀਤ ਸਿੰਘ ਦਾ ਕਤਲ ਕੀਤਾ ਗਿਆ।
5 ਤਰੀਕ ਨੂੰ ਇਸੇ ਮਹੀਨੇ ਦੀ 5/5/22 ਨੂੰ ਇੱਕ ਅਰਲੀ ਮਾਰਨਿੰਗ ਕੰਪਲੇਂਟ ਆਈ ਸੀ ਕਿ ਇੱਕ ਮਨਜੀਤ ਸਿੰਘ ਨਾਮ ਦੇ ਵਿਅਕਤੀ ਦਾ ਜਿਹੜਾ ਇੱਥੇ ਤੇਜ਼ਧਾਰ ਹਥਿਆਰਾਂ ਨਾਲ ਕਤਲ ਕਰਕੇ ਸੁੱਟ ਦਿੱਤਾ ਗਿਆ ਔਰ ਮੌਕੇ 'ਤੇ ਅਸੀਂ ਗਏ ਸੀਗੇ। ਉਸ ਤੋਂ ਬਾਅਦ ਅਸੀਂ ਸਾਰਾ ਮਾਮਲਾ ਜਿਹੜਾ ਮਾਨਯੋਗ ਐਸਐਸਪੀ ਸਾਹਿਬ ਦੇ ਧਿਆਨ 'ਚ ਲਿਆਂਦਾ। ਉਹਨਾਂ ਨੇ ਸਾਨੂੰ ਜਿਹੜੀਆਂ ਗਾਈਡਲਾਈਨਸ ਦਿੱਤੀਆਂ, ਉਸ ਤੋਂ ਬਾਅਦ ਐਸਪੀਡੀ ਸਾਹਿਬ ਨੇ ਜਿਹੜੀਆਂ ਗਾਈਡਲਾਈਨਸ ਦਿੱਤੀਆਂ, ਉਹਦੇ ਉੱਤੇ ਵਰਕ ਕਰਦੇ ਹੋਏ ਅਸੀਂ ਤਕਨੀਕੀ ਤੌਰ 'ਤੇ ਇਸ ਮਸਲੇ ਨੂੰ ਹੱਲ ਕਰਦਿਆਂ ਕਰਦਿਆਂ ਅਸੀਂ ਨਤੀਜੇ 'ਤੇ ਪਹੁੰਚੇ ਕਿ ਜਿਹੜੀ ਮ੍ਰਿਤਕ ਦੀ ਪਤਨੀ ਨਰਿੰਦਰ ਕੌਰ ਸੀ, ਉਹ ਵੀ ਉਸ ਵੇਲੇ ਵਾਰਦਾਤ ਦੇ ਵੇਲੇ ਉਹਦੇ ਨਾਲ ਸੀਗੀ ਔਰ ਸਾਨੂੰ ਉਸ ਤੋਂ ਗੱਲ ਇਹ ਸਾਰੀ ਸਥਿਤੀ ਕਲੀਅਰ ਹੋਈ ਵੀ ਇਹਦੀ ਪਤਨੀ ਨੇ ਹੀ ਮਨਜੀਤ ਸਿੰਘ ਦਾ ਕਤਲ ਜਿਹੜਾ ਕੀਤਾ ਸੀਗਾ ਔਰ ਉਸ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਹੈ। ਗ੍ਰਿਫਤਾਰ ਕਰਕੇ ਪੁਲਿਸ ਰਿਮਾਂਡ ਲੈਣ ਤੋਂ ਬਾਅਦ ਉਸ ਵੱਲੋਂ ਉਸ ਦੀ ਨਿਸ਼ਾਨਦੇਹੀ ਦੇ ਉੱਤੇ ਵਾਰਦਾਤ ਵਿੱਚ ਵਰਤਿਆ ਹੋਇਆ ਹਥਿਆਰ ਔਰ ਉਹ ਮੋਬਾਈਲ ਫੋਨ ਜਿਹੜਾ ਮ੍ਰਿਤਕ ਦਾ ਸੀਗਾ, ਜਿਹੜਾ ਉਸ ਦੇ ਕਹਿਣ ਮੁਤਾਬਕ ਕਿ ਲੁਟੇਰੇ ਜਿਹੜੇ ਆ ਖੋਹ ਕੇ ਲੈ ਗਏ ਸੀ, ਉਹ ਖੂਨ ਨਾਲ ਲਿਬੜਿਆ ਹੋਇਆ ਜਿਹੜਾ ਮੋਬਾਈਲ ਫੋਨ ਵੀ ਉਹਦੇ ਕੋਲੋਂ ਅਸੀਂ ਬਰਾਮਦ ਕਰ ਲਿਆ ਅਤੇ ਸਥਿਤੀ ਸਾਰੀ ਕਲੀਅਰ ਹੋਣ ਤੋਂ ਬਾਅਦ ਉਸ ਨੂੰ ਅਸੀਂ ਅਰੈਸਟ ਕਰ ਲਿਆ।
ਸਰ, ਕੀ ਕਾਰਨ ਸੀ ਇਹ ਕਤਲ ਕਰਨ ਦਾ? ਕੀ ਮਿਲੀ ਭੁਗਤ ਸੀਗੀ?
ਇਸ ਕਤਲ ਦੇ ਪਿੱਛੇ ਜਿਹੜਾ ਕਾਰਨ ਸਾਹਮਣੇ ਆਇਆ ਹੈ, ਉਹ ਇਹ ਆਇਆ ਹੈ ਕਿ ਮ੍ਰਿਤਕ ਜਿਹੜਾ ਹੈ ਕਾਫੀ 20-22 ਸਾਲ ਤੋਂ ਬਿਮਾਰੀ ਨਾਲ ਪੀੜਤ ਸੀ। ਉਸ ਨੂੰ ਅਲੱਗ-ਅਲੱਗ ਬਿਮਾਰੀਆਂ ਸੀਗੀਆਂ। ਉਹ ਪਰਿਵਾਰ ਦੇ ਉੱਤੇ ਇੱਕ ਬੋਝ ਬਣ ਚੁੱਕਿਆ ਸੀ, ਲਾਇਬਿਲਿਟੀ ਸੀਗੀ ਅਤੇ ਨਰਿੰਦਰ ਕੌਰ ਉਸ ਦੀ ਇਸ ਬਿਮਾਰੀ ਤੋਂ ਅੱਕ ਚੁੱਕੀ ਸੀ, ਥੱਕ ਚੁੱਕੀ ਸੀ ਅਤੇ ਫਰਸਟ੍ਰੇਟ ਹੋ ਚੁੱਕੀ ਸੀਗੀ। ਇਸ ਤੋਂ ਇਲਾਵਾ ਘਰ ਦੇ ਵਿੱਚ ਗਰੀਬੀ ਸੀਗੀ ਔਰ ਇਸ ਦੀ ਜਿਹੜੀ ਹੈ ਇੰਸ਼ੋਰੈਂਸ ਪਾਲਿਸੀ ਵੀ ਇਹਨੇ ਕਰਾਈ ਹੋਈ ਸੀਗੀ ਔਰ ਉਸ ਦੇ ਮਰਨ ਤੋਂ ਬਾਅਦ ਇਹਦੀ ਇੰਸ਼ੋਰੈਂਸ ਪਾਲਿਸੀ ਦਾ ਬੈਨੀਫਿਟ, ਜਿਹੜਾ ਫਾਈਨੈਂਸ਼ੀਅਲ ਬੈਨੀਫਿਟ ਹੈ, ਉਹ ਵੀ ਨਰਿੰਦਰ ਕੌਰ ਨੂੰ ਮਿਲਣਾ ਸੀਗਾ ਔਰ ਇਸੇ ਮੋਟਿਵ ਦੇ ਨਾਲ ਉਸਨੇ ਇਹ ਆਪਣੇ ਪਤੀ ਨੂੰ ਜਿਹੜਾ ਕਤਲ ਕੀਤਾ ਸੀ।
ਸਵਖਤੇ ਹਸਪੀਟਲ ਜਾਣ ਦੇ ਕਾਰਨ ਇਹੀ ਸੀਗਾ? ਕੀ ਕਾਰਨ ਸੀ ਜਿਹੜਾ ਸਵਖਤੇ ਉਹਨਾਂ ਨੇ?
ਇਹ ਵੈਸੇ ਜਿਹੜਾ ਬਿਆਸ ਦਾ ਹਸਪੀਟਲ ਆ, ਉੱਥੇ ਅਰਲੀ ਮਾਰਨਿੰਗ ਹੀ ਮਰੀਜ਼ ਜਿਹੜੇ ਪਹੁੰਚਣੇ ਸ਼ੁਰੂ ਹੋ ਜਾਂਦੇ ਨੇ ਔਰ ਇਹਦੇ ਕਹਿਣ ਮੁਤਾਬਕ ਇਹ ਅਰਲੀ ਮਾਰਨਿੰਗ ਜਿਹੜੀ ਆ ਉੱਥੇ ਦਵਾਈ ਲੈਣ ਵਾਸਤੇ ਬਿਆਸ ਹਸਪੀਟਲ ਗਈ ਸੀ ਔਰ ਰਸਤੇ 'ਚ ਇਹਨਾਂ ਨੇ ਜਿਹੜਾ ਘਰ ਦਾ ਕੂੜਾ ਸੁੱਟਣ ਦੇ ਬਹਾਨੇ ਮੋਟਰਸਾਈਕਲ ਖੜ੍ਹਾ ਕੀਤਾ ਸੀਗਾ ਔਰ ਕੂੜਾ ਜਿਹੜਾ ਸੁੱਟਣ ਦੇ ਬਹਾਨੇ ਉਹ ਜਦੋਂ ਬੈਠੀ ਮੋਟਰਸਾਈਕਲ 'ਤੇ, ਤੇ ਉਹਦੇ ਸਿਰ ਦੇ ਵਿੱਚ ਇਸਨੇ ਵਾਰ ਕੀਤਾ, ਜਿਸ ਨੂੰ ਉਹ ਨਹੀਂ ਸਹਾਰ ਸਕਿਆ। ਉਸ ਤੋਂ ਬਾਅਦ ਇਹਨੇ ਹੋਰ ਕਈ ਵਾਰ ਉਹਦੇ ਸਿਰ ਦੇ ਵਿੱਚ ਕੀਤੇ ਤੇ ਮਲਟੀਪਲ ਇੰਜਰੀ ਦੇ ਕਾਰਨ ਉਹਦੀ ਮੌਕੇ 'ਤੇ ਹੀ ਡੈਥ ਹੋ ਗਈ। ਔਰ ਜਿਹੜਾ ਕੂੜੇ ਦਾ ਲਿਫਾਫਾ ਇਹਨੇ ਮੌਕੇ 'ਤੇ ਸੁੱਟਿਆ ਸੀਗਾ, ਉਹ ਕੂੜੇ ਦਾ ਲਿਫਾਫਾ ਅਸੀਂ ਬਰਾਮਦ ਕੀਤਾ। ਉਸ ਦੇ ਵਿੱਚ ਜੋ ਰਸੋਈ ਦਾ ਕੂੜਾ ਸੀਗਾ, ਉਹ ਉਸਦੇ ਘਰ ਦੇ ਵਿੱਚ ਇੱਕ ਰਾਤ ਪਹਿਲਾਂ ਜਿਹੜੀਆਂ ਸਬਜ਼ੀਆਂ ਬਣੀਆਂ ਸੀਗੀਆਂ, ਉਸੇ ਦਾ ਕੂੜਾ ਸੀਗਾ, ਜਿੱਥੋਂ ਸਾਡੀ ਗੱਲ ਤੁਰਦੀ ਤੁਰਦੀ ਅਸਲੀਅਤ ਦੇ ਵਿੱਚ ਅਸੀਂ ਦੋਸ਼ੀ ਤੱਕ ਜਿਹੜੀ ਪਹੁੰਚ ਗਏ ਔਰ ਦੋਸ਼ੀ ਨੂੰ ਅਸੀਂ ਗ੍ਰਿਫਤਾਰ ਕਰ ਲਿਆ।
ਕੀ ਕਾਰਵਾਈ ਕੀਤੀ ਗਈ ਹੈ?
ਇਹਦੇ ਉੱਤੇ ਅਸੀਂ ਮੁਕੱਦਮਾ ਨੰਬਰ 42 5 ਤਰੀਕ ਨੂੰ ਹੀ ਦਰਜ ਕਰ ਲਿਆ ਸੀਗਾ ਔਰ ਉਪਰੰਤ ਅਸੀਂ ਦੋਸ਼ੀ ਨੂੰ ਅੱਜ ਹਿਰਾਸਤ ਵਿੱਚ ਲੈ ਲਿਆ ਔਰ ਹਿਰਾਸਤ 'ਚ ਲੈਣ ਤੋਂ ਉਪਰੰਤ ਉਹਦੇ ਵੱਲੋਂ ਵਰਤਿਆ ਗਿਆ ਜਿਹੜਾ ਵੈਪਨ ਹੈ ਕਤਲ ਵਾਸਤੇ, ਉਹ ਵੀ ਬਰਾਮਦ ਕਰ ਲਿਆ ਤੇ ਮ੍ਰਿਤਕ ਦਾ ਜਿਹੜਾ ਮੋਬਾਈਲ ਨੰਬਰ ਖੂਨ ਨਾਲ ਲਿਬੜਿਆ ਹੋਇਆ ਮੋਬਾਈਲ ਸੀ, ਉਹ ਵੀ ਅਸੀਂ ਬਰਾਮਦ ਕਰ ਲਿਆ।
ਕਿਹੜਾ ਹਥਿਆਰ ਵਰਤੋਂ 'ਚ ਕੀਤਾ ਹੈ?
ਇਹਨੇ ਇੱਕ ਕਿਰਚ ਜਿਹੜੀ ਆ ਵਰਤੋਂ 'ਚ ਲਿਆਂਦੀ ਹੈ।
ਅੰਮ੍ਰਿਤਸਰ ਤੋਂ ਵਿਕਾਸ ਸਿੰਘ ਦੀ ਰਿਪੋਰਟ, SMZ News.